ਅਰਥੇ ਦਸ਼ਕਾ ਦਾ ਸਵਾਗਤ ਹੈ ਦਾਦੀਏ ਕੇ ਪਠਾਨਕੋਟ ਪੁਲਿਸ ਨੇ ਗਾਉ ਮਾਫ ਦੀ ਤਸਕਰੀ ਕਰਨ ਵਾਲੇ ਇੱਕ ਵੱਡੇ ਦਾ ਪਰਦਾ ਫਾਸ਼ ਕੀਤਾ ਹੈ ਦਾਦੀਏ ਕੇ ਜਿਸ ਸੰਬੰਧੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਦੇ ਤਹਿਤ ਮਿਲੀ ਸੂਚਨਾ ਦੇ ਚਲਦਿਆਂ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਖੰਨੀ ਖੂਈ ਵਿੱਚ ਇਹ ਗਾਉਮਾਂ ਦੀ ਤਸਕਰੀ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਸੀ ਜਿਸ ਤੇ ਚਲਦੇ ਪੁਲਿਸ ਨੇ ਗਾਉ ਮਾਫ ਦੀ ਤਸਕਰੀ ਕਰਨ ਵਾਲੇ ਤਿੰਨ ਮੁਜਮਮਾਂ ਨੂੰ ਗ੍ਰਿਫਤਾਰ ਕੀਤਾ ਦਾਦੀਏ ਕੇ ਜਨਾਬਾ ਨੈਟਵਰਕ ਨਾ ਸਿਰਫ ਪੰਜਾਬ ਵਿੱਚ ਸਗੋਂ ਪੰਜਾਬ ਦੇ ਬਾਹਰਲੇ ਸੂਬਿਆਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਉਹ ਬੱਕ ਬੱਕ ਥਾਵਾਂ ਤੋਂ ਪਸ਼ੂਆਂ ਦੀ ਤਸਕਰੀ ਕਰਕੇ ਪਠਾਨਕੋਟ ਲਿਆਉਂਦੇ ਸਨ ਅਤੇ ਪਸ਼ੂਆਂ ਦਾ ਕਤਲ ਕਰਨ ਤੋਂ ਬਾਅਦ ਇਸ ਦਾ ਮਾਸ ਕਈ ਥਾਵਾਂ ਤੇ ਵੇਚਦੇ ਸਨ ਜਿਸ ਕਾਰਨ ਕਿ ਪੁਲਿਸ ਨੇ ਸ਼ਾਪੇ ਮਾਰੀ ਕੀਤੀ ਤਾਂ ਉਹਨਾਂ ਕੋਲੋਂ 21 ਗਊਆਂ ਮਿਲੀਆਂ ਜੋ ਕਿ ਪੂਰੀ ਹਾਲਤ ਦੇ ਨਾਲ ਬੰਨੀਆਂ ਹੋਈਆਂ ਸਨ ਅਤੇ ਉਹ ਬੇਹੱਦ ਚੱਕਮੀ ਵੀ ਸਨ ਇੰਨਾ ਹੀ ਨਹੀਂ ਪੁਲਿਸ ਨੇ ਦੋ ਬੱਚੇ ਵੀ ਬਰਾਮਦ ਕੀਤੇ ਹਨ ਜਿਨ੍ਹਾਂ ਨੂੰ ਪੁਲਿਸ ਨੇ ਕਬਜ਼ੇ ਕਿ ਲੈ ਲਿਆ ਇਨ੍ਹਾਂ ਪਸ਼ੂਆਂ ਨੂੰ ਕਬਜ਼ੇ ਕਿ ਲੈ ਕੇ ਮੁਲਜ਼ਮਾਂ ਕੋਲੋਂ ਬਰਾਮਦ ਕੀਤੇ ਹਥਿਆਰਾਂ ਨੂੰ ਕਬਜ਼ੇ ਕਿ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪੁਰਸ ਇਹਨਾਂ ਦੋਸ਼ੀਆਂ ਤੋਂ ਇਹਨਾਂ ਦੇ ਨੈਟਵਰਕ ਦਾ ਪਤਾ ਲਗਾਉਣ ਦੇ ਵਿੱਚ ਲਗਾਤਾਰ ਮੁਸ਼ਕਲ ਕਰ ਰਹੀ ਹੈ ਅਤੇ ਕੋਸ਼ਿਸ਼ ਕਰੀਏ ਕਿ ਵਾਰਦਾਤ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੀ ਹੈ ਇਸ ਸੰਬੰਧੀ ਜਾਣਕਾਰੀ ਇਕੱਠੀ ਕੀਤੀ ਜਾ ਸਕੇ ਤੁਸੀਂ ਦੇਖ ਰਹੇ ਹੋ ਪੰਜਾਬ ਬਾਡਰ ਨਿਊਜ਼ ਨਾਰਕੇਸ਼ ਸ਼ਰਮਾ ਬਮਿਆ ਪਠਾਨਕੋਟ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਪਠਾਨਕੋਟ ਸਦਰ ਦੇ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਖੰਨੀ ਕੋਈ ਖੰਨੀ ਕੋਈ ਪਿੰਡ ਦੇ ਵਿੱਚ ਆ ਵਿਕਟਰ ਮਸੀਹ ਨਾ ਦਾ ਇੱਕ ਵਿਅਕਤੀ ਆ ਉਹਦੇ ਨਾਲ ਉਹਦੇ ਦੋ ਹੋਰ ਸਾਥੀ ਨੇ ਉਹ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਬੇਸਿਕਲੀ ਉਹ ਚਾਮੜੀ ਦਾ ਕੰਮ ਕਰਦੇ ਜਿਹੜੀ ਪਸ਼ੂਆਂ ਦਾ ਚਮੜਾ ਉਤਾਰ ਕੇ ਗਾਹਾਂ ਵੇਚਿਆ ਜਾਂਦਾ ਆ ਆਮ ਤੌਰ ਤੇ ਪਿੰਡਾਂ ਵਿੱਚ ਪੁਰਾਣਾ ਰਿਵਾਜ ਆ ਤੇ ਔਰ ਉਸੇ ਪਿੰਡ ਵਿੱਚ ਹੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਆ ਡੇਰਾ ਰੱਖਿਆ ਹੋਇਆ ਤੇ ਗੁਪ ਸੂਚਨਾ ਇਹ ਸੀਗੀ ਕਿ ਉਹ ਇਸ ਦੀ ਆੜ ਵਿੱਚ ਚਮੜੇ ਦੀ ਆੜ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਪਸ਼ੂਆਂ ਨੂੰ ਲੈ ਕੇ ਆਉਂਦੇ ਆ ਜਿਹਦੇ ਸਪੈਸ਼ਲੀ ਗਾਵਾਂ ਤੇ ਗੋਕਾ ਜਿਹੜੀ ਹੈਗੀ ਆ ਉਹ ਹੁੰਦੇ ਆ ਉਹਨਾਂ ਪਸ਼ੂਆਂ ਨੂੰ ਲਵਾ ਕੇ ਇੱਕ ਵਾੜੇ ਦੇ ਵਿੱਚ ਰੱਖਿਆ ਜਾਂਦਾ ਨੂੜ ਕੇ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਫਰਦਰ ਜਿਹੜੀ ਸਪਲਾਈ ਮੀਟ ਵਾਸਤੇ ਕੀਤੀ ਜਾਂਦੀ ਆ ਤੇ ਅੱਜ ਜਿਹੜਾ ਹੈਗਾ ਮਾਰਨਿੰਗ ਸੀਆਈਏ ਸਟਾਫ ਦੀ ਜਿਹੜੀ ਪੁਲਿਸ ਫੋਰਸ ਆ ਤੇ ਐਸਐਚਓ ਸਦਰ ਨੇ ਉਸ ਜਗ੍ਹਾ ਤੇ ਰੈਡ ਕੀਤਾ ਉਥੋਂ ਜਿਹੜੀਆਂ ਹੈਗੇ ਸਾਨੂੰ 21 ਗਊਆਂ ਨਰੜ ਕੇ ਰੱਖੀਆਂ ਹੈਗੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ ਉਹਦੇ ਵਿੱਚ ਕੁਝ ਬਿਮਾਰ ਵੀ ਸਨ ਤੇ ਕੁਝ ਦੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਹੈਗੇ ਆ ਬਿਮਾਰੀ ਕਾਰਨ ਉਹਨਾਂ ਦੀ ਜਿਹੜੀ ਸੀਗੀ ਉਹਨਾਂ ਦੇ ਜਿਹੜੇ ਜ਼ਖਮ ਵਗੈਰਾ ਵੀ ਹੋਏ ਸਨ ਉਹ ਵੀ ਵਿੱਚ ਜਿਹੜੇ 21 ਪਸ਼ੂ ਜਿਹੜੇ ਜ਼ਿੰਦਾ ਬਰਾਮਦ ਕਰਕੇ ਉਹ ਰੈਸਕਿਊ ਕਰ ਲਏ ਗਏ ਆ ਦੋ ਛੋਟੇ ਵਛੜੇ ਨੇ ਜਿਹਨਾਂ ਦੀ ਉਥੋਂ ਡੈੱਡ ਬੋਡੀ ਮਿਲੀ ਆ ਹੁਣ ਜਾਂ ਤਾਂ ਉਹ ਕਿਸੇ ਪਿੰਡੋਂ ਲੈ ਕੇ ਆਏ ਹੋਣਗੇ ਜਿਹੜੇ ਕਿ ਅੱਜ ਕੱਲ ਦੇ ਹਾਲਾਤ ਦੇ ਮੁਤਾਬਕ ਉਹਨਾਂ ਦੀ ਡੈਥ ਹੋਏਗੀ ਬਾਕੀ ਉਹਨਾਂ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ ਜਿਹੜੇ ਦੋ ਵਛੜੇ ਮਿਲੇ ਆ ਕਿ ਕਿਹੜਾ ਕਾਰਨ ਕਰਕੇ ਡੈੱਥ ਹੋਈ ਆ ਘਰ ਦੇ ਅੰਦਰੋਂ ਕਾਊ ਸਲੋਟਰਿੰਗ ਕਰਨ ਦੇ ਜਿਹੜੇ ਹੈਗੇ ਆ ਜਾਨਵਰ ਨੂੰ ਮਾਰਨ ਦੇ ਹਥਿਆਰ ਬਰਾਮਦ ਹੋਏ ਆ ਇੱਕ ਗੱਡੀ ਜਿਹਦੇ ਵਿੱਚ ਉਹ ਉਹਨੂੰ ਟਰਾਂਸਪੋਰਟ ਕਰਦੇ ਸੀਗੇ ਪਸ਼ੂਆਂ ਨੂੰ ਲਿਆਉਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮੀਟ ਨੂੰ ਫਰਦਰ ਸਪਲਾਈ ਕਰਨਾ ਇਹ ਜਿਹੜਾ ਮੀਟ ਹੈਗਾ ਕਠੂਏ ਏਰੀਏ ਦੇ ਵਿੱਚ ਜੇ ਐਂਡ ਕੇ ਦੇ ਵਿੱਚ ਤੇ ਬਾਕੀ ਪੁੱਛਗਿਛ ਤੋਂ ਪਤਾ ਚੱਲੇਗਾ ਕਿ ਹੋਰ ਵੀ ਸਟੇਟਾਂ 'ਚ ਭੇਜਦੇ ਸੀਗੇ ਇਹਦੇ 'ਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਜਿਹੜੀਆਂ 21 گاਵਾਂ ਨੇ ਉਹਨਾਂ ਨੂੰ ਰੈਸਕਿਊ ਕਰਕੇ ਗਊਸ਼ਾਲਾ ਭੇਜ ਦਿੱਤਾ ਗਿਆ ਫਰਦਰ ਇਲਾਜ ਲਈ ਜਿਹਨਾਂ 'ਚ ਕੁਝ ਬਿਮਾਰ ਨੇ ਤੇ ਕੁਝ ਜਿਹੜੀਆਂ ਹੈਗੀਆਂ ਤੰਦਰੁਸਤਾਂ ਉਹਨਾਂ ਸਾਰਿਆਂ ਦਾ ਡਾਕਟਰੀ ਮੋਆਇਨਾ ਕਰਾਇਆ ਜਾ ਰਿਹਾ ਉਹਨਾਂ ਦਾ ਪ੍ਰੋਪਰ ਇਲਾਜ ਦੇ ਅਸੀਂ ਉਹਨਾਂ ਨੂੰ ਗਊਸ਼ਾਲਾ ਭੇਜ ਦਿੱਤਾ ਤੇ ਜਿਹੜੇ ਦੋ ਛੋਟੇ ਵਛੜੇ ਨੇ ਇੱਕ ਤਾਂ ਨਿਊ ਨਿਊਲੀ ਬੌਰਨ ਹੈਗਾ ਵਛੜਾ ਇੱਕ ਹੋਰ ਵਛੜਾ ਆ ਜਿਹਨਾਂ ਦੀ ਡੈਥ ਹੋਈ ਆ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਅਸਲ ਕਾਰਨਾਂ ਦਾ ਪਤਾ ਕਰਾਂਗੇ ਇਹ ਫੜੇ ਜਾਣ ਦੇ ਨਾਲ ਸਾਨੂੰ ਇਸ ਗੱਲ ਦਾ ਹੈਗਾ ਕਿ ਇਹ ਇਹਨਾਂ ਦੇ ਪੂਰੇ ਗੈਂਗ ਦਾ ਫੜੇ ਜਾਣ ਕਰਕੇ 21 ਗਊਆਂ ਨੂੰ ਰੈਸਕਿਊ ਕਰ ਲਿਆ ਗਿਆ ਜਿਹੜੇ ਇੱਕ ਜ਼ਿੰਦਾ ਹੋ ਸਕਦਾ ਸੀ ਕਿ ਜੇਕਰ ਸੂਚਨਾ ਦੇਰੀ ਨਾ ਆਉਂਦੀ ਜਾਂ ਕੋਈ ਡਿਲੇ ਹੋ ਜਾਂਦੀ ਤੇ ਹੋ ਸਕਦਾ ਸੀ ਕਿ ਗਊਆਂ ਦੀ ਜਿਹੜੀ ਹੈਗੀ ਉੱਥੇ ਉਹਨਾਂ ਨੂੰ ਉਹਨਾਂ ਦਾ ਵੀ ਉਸੇ ਤਰ੍ਹਾਂ ਹਾਲ ਕੀਤਾ ਜਾਂਦਾ ਤੁਰੰਤ ਰੈਸਕਿਊ ਕਰ ਲਿਆ ਗਿਆ ਤੇ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ੀਆਂ ਦਾ ਉਹ ਅਸੀਂ ਸਾਰਾ ਚੈੱਕ ਕਰ ਰਹੇ ਹਾਂ। ਕਿਉਂਕਿ ਜਿਹੜੀ ਸੂਚਨਾ ਸੀਗੀ ਸਾਡੇ ਕੋਲ ਠੋਸ ਤੇ ਗੁਪਤ ਸੀਗੀ ਇਸ ਕਰਕੇ ਤੁਰੰਤ ਉਹਦੇ ਤੇ ਅਸੀਂ ਕਾਰਵਾਈ ਕੀਤੀ ਅੱਜ ਤੜਕੇ ਕਾਰਵਾਈ ਹੋਈ ਹੈ। ਜੀ। ਸਰ ਜਿਹੜੀ ਤਸਕਰੀ ਕਰਦੇ ਆ ਨਾਂ ਲੱਗ ਜਿਹੜੇ ਫੁੱਟਿਆ ਗਿਆ ਉਹਦੋਂ ਆਹ ਦੇਖੋ ਜਿਹੜੀ ਅ ਗਊ ਤਾਂ ਨੰਨੂ ਨੂੰ ਲੈ ਕੇ ਆਉਣਾ ਜਾਂ ਹੋਰ ਜਿਹੜੇ ਹੈਗੇ ਆ ਪਸ਼ੂਆਂ ਨੂੰ ਲੈ ਕੇ ਆਉਣਾ ਉਹ ਤਾਂ ਆਪਣੇ ਆਸੇ ਪਾਸੇ ਦੇ ਏਰੀਆ ਤੋਂ ਕਿਤੇ ਨਾ ਕਿਤੇ ਉਹ ਲੈ ਕੇ ਆ ਰਹੇ ਸੀਗੇ। ਜਿੱਦੇ ਚ ਆਵਾਰਾ ਪਸ਼ੂ ਵੀ ਹੋ ਸਕਦੇ ਆ ਜਾਂ ਕੋਈ ਜਿਹੜਾ ਪਸ਼ੂ ਬਿਮਾਰ ਹੋ ਜਾਂਦਾ ਉਹਨੂੰ ਲੋਕ ਅਕਸਰ ਵੇਚ ਦਿੰਦੇ ਆ ਜਾਂ ਮੋਸਟਲੀ ਤਾਂ ਇਹ ਆਵਾਰਾ ਪਸ਼ੂ ਨੇ ਜਣਾਂ ਨੂੰ ਲਿਆ ਕੇ ਇਹ ਇੱਥੇ ਇਸ ਤਰ੍ਹਾਂ ਦਾ ਕਾਰਾ ਕਰਦੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੱਥੇ ਵੀ ਉਹਨਾਂ ਦਾ ਸੀ ਉਹ ਸਾਰਾ ਸੀ ਹੁਣ ਇੰਟਰੋਗੇਟ ਕਰ ਰਹੇ ਆ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੋ ਕਿੱਥੇ ਕਿੱਥੇ ਇਹਦੀ ਜਿਹੜੀ ਹੈਗੀ ਸਪਲਾਈ ਦਿੰਦੇ ਰਹੇ ਕਿਹਨੂੰ ਕਿਹਨੂੰ ਦਿੰਦੇ ਰਹੇ ਮੋਸਟਲੀ ਆਊਟ ਆਫ ਸਟੇਟ ਆ ਇੱਥੇ ਕੰਜ਼ਮਪਸ਼ਨ ਨਹੀਂ ਹੈ ਨਾਲ ਡਿਜਾਇਨਿੰਗ ਸਟੇਟ ਜੀ ਐਂਡ ਕੇ ਉੱਥੇ ਆ ਜਾਂ ਫਿਰ ਇਹ ਯੂਪੀ ਵਗੈਰਾ ਭੇਜਦੇ ਆ ਜੀ